ਮੰਦਿਰ ਮਾਤਾ ਲਾਲ ਦੇ ਵੀ ਮਾਡਲ ਟਾਉਨ ਰਾਣੀ ਕਾ ਬਾਗ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਵਿੱਚ ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਇੱਕ ਨਵੰਬਰ ਤੋਂ ਅਠਾਈ ਨਵੰਬਰ ਤੱਕ ਕਰਵਾਏ ਜਾ ਰਹੇ ਸਮੂਹਕ ਰਮਾਇਣ ਪਾਠਾਂ ਦਾ ਸਮਾਪਨ ਹੋਇਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਪ੍ਰਭੂ ਮੋਹਿ ਦੀਨ ਵਿਦਿਤ ਜਗ ਪਾਵਨ। ਭਜ ਮਨ ਰਾਮ ਚਰਨ ਸੁਖਦਾਈ। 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 ਅੱਜ ਧਨਯ ਧਨਯ ਅਤੀਤ। ਯਦਿ ਸਭ ਵਿਧੀ। ਨਿਜ ਜਨ ਜਾਨ ਰਾਮ ਮੋਹਿ। ਸੰਤ ਸਮਾਗਮ।